ਹਰਿ ਅੰਮ੍ਰਿਤ ਬਾਣੀ ਰਾਮ।
ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਆਏ ਹਾਂ gurdwara ਸ਼ਹੀਦ ਗੰਜ ਸਾਹਿਬ, ਜੋ ਕਿ Taran taraan ਦੇ ਲਾਗੇ ਸਥਿਤ ਹੈ। ਉਹ gurdwara Sahib ਦਾ ਇਤਿਹਾਸ ਜੋ ਵੀ ਹੈ, ਉਹ ਭਾਈ ਸਾਹਿਬ ਹੋਣੀ ਦੱਸਣਗੇ ਸਾਨੂੰ ਇਸ gurdwara Sahib ਦਾ ਕੀ ਇਤਿਹਾਸ ਹੈ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਥਾਨ ਨੂਰ ਦੀ ਸਰਾਂ ਦੇ ਕੋਲ, ਜਿੱਥੇ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ, ਜਿਨ੍ਹਾਂ ਨੇ ਮੁਗਲ ਰਾਜ ਦੇ ਵਿੱਚ ਟੈਕਸ ਵਸੂਲ ਕੀਤਾ, ਆਨਾ ਆਨਾ ਗੱਡੇ ਨੂੰ ਅਤੇ ਟਕਾ ਖੋਤੇ ਨੂੰ ਜਿਹੜਾ ਹੈ ਟੈਕਸ ਵਸੂਲ ਕਰਕੇ ਮੁਗਲ ਫੌਜਾਂ ਦੇ ਨਾਲ ਜਿਹੜਾ ਹੈ ਯੁੱਧ ਜੰਗ ਕਰਕੇ ਇਸ ਸਥਾਨ ਤੇ ਸ਼ਹੀਦੀ ਪ੍ਰਾਪਤ ਕਰਕੇ ਇਹ ਸਥਾਨ ਅਜੇ ਮੌਜੂਦ ਹੈ ਜੀ। ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਾ ਖ਼ਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ।
ਨਿਸ਼ਾਨ ਸਾਹਿਬ ਦੀ ਪਰਿਕਰਮਾ ਕਰਦੇ ਜੀ।
ਸੁਣ ਵਡ ਭਾਗੀਆ।
ਵਾਹਿਗੁਰੂ। ਅੱਜ ਨਗਾਰਾ ਜਾਵੇ, ਨਿਹਾਲ ਹੋ ਜਾਵੇ, ਝੂਲਦੇ ਨਿਸ਼ਾਨਾਂ ਦੇ ਮਨ ਨੂੰ ਭਾਵੇ।
ਅਕਥ ਕਹਾਣੀ ਤਿੰਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਅਕਥ ਕਹਾਣੀ ਤਿੰਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਅਮਰ ਥੀਆ ਫਿਰ ਨਾ ਮੂਆ, ਕਲ ਕਲੇਸ਼ਾ ਦੁਖ ਹਰੇ। ਅਮਰ ਥੀਆ ਫਿਰ ਨਾ ਮੂਆ, ਕਲ ਕਲੇਸ਼ਾ ਦੁਖ ਹਰੇ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ।
ਬਾਬਾ ਗਰਜਾ ਜੀ ਤੇ ਬਾਬਾ ਬੋਤਾ ਜੀ ਦੇ ਦਰਸ਼ਨ ਕਰੋ, ਜੋ ਕਲਾਕ੍ਰਿਤੀ ਦੇ ਥਰੂ ਸੰਗਤ ਨੂੰ ਇਤਿਹਾਸ ਬਾਰੇ ਦੱਸਦੇ ਆ ਕਿ ਇੱਥੇ ਕੀ ਹੋਇਆ ਸੀ ਇਸ ਸਥਾਨ ਤੇ।
ਹਿਰਦੈ ਸਮਾ ਕਰਮ ਲਿਖੀ
ਕਿੱਦਾਂ ਇੱਥੇ ਟੈਕਸ ਲਾਇਆ ਸੀ ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਜੀ ਨੇ।
ਸੁਣ ਵੱਡ
ਦਰਸ਼ਨ ਜ਼ਰੂਰ ਕਰੋ ਜੀ।
ਹਰਿ ਅੰਮ੍ਰਿਤ ਬਾਣੀ ਰਾਮ, ਸੁਣ ਵੱਡ
ਜੈਕਾਰੇ ਜਾਵੇ, ਨਿਹਾਲ ਹੋ ਜਾਵੇ।
ਬਾਬਾ ਜੀ ਨੇ ਨੰਬਰ ਦਿੱਤਾ ਸੀ ਆਪ ਜੀ ਦਾ, ਉਹ ਆਂਦੇ
वो अच्छा लगता है।
ਬਾਬਾ ਜੀ ਚੱਲ ਕੇ ਬਾਬਾ ਅਮਰ ਸਿੰਘ ਜੀ ਇੱਥੇ ਹੀ ਆ।
ਬਾਬਾ ਜੀ ਹੋਣਾ ਦਾ।
ਹਾਂਜੀ।
मैं कल ही इनको कम्युनिकेट किया, कल ही मैं करके।
ਹਾਂਜੀ।
ਪ੍ਰਭ ਪ੍ਰੀਤ ਮਨ।